ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਚੈਨਲ ਤੇ ਮੈਂ canada ਦੇ ਰਿਲੇਟਡ ਇਨਫੋਰਮੇਟਿਵ ਟੌਪਿਕ ਤੇ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਤੁਹਾਡੇ ਸਾਹਮਣੇ। ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣੇ ਮੁਲਕ ਵਾਪਸ ਜਾਓ, ਇਹ ਤੁਸੀਂ ਟਾਈਟਲ ਪੜ੍ਹ ਲਿਆ ਹੋਊਗਾ। ਇੱਦਾਂ ਕੌਣ ਕਹਿ ਰਿਹਾ, ਕਿਹਨੂੰ ਕਹਿ ਰਿਹਾ, ਕਦੋਂ ਕਹਿ ਰਿਹਾ, ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਭ ਕੁਝ ਦੱਸਦਾ। ਇੱਦਾਂ canada ਦੀ ਸਰਕਾਰ ਤੁਹਾਨੂੰ ਡਾਇਰੈਕਟਲੀ ਨਹੀਂ, ਇਨਡਾਇਰੈਕਟਲੀ ਕਹਿਣਾ ਚਾਹ ਰਹੀ ਆ, ਜੋ ਵੀ ਅੱਜ ਦੇ ਟਾਈਮ ਦੇ ਵਿੱਚ canada ਦੇ ਵਿੱਚ ਹੋ ਰਿਹਾ ਸਟੂਡੈਂਟਸ ਦੇ ਨਾਲ। ਪੀਆਰ ਦੇ ਕੋਟੇ ਘਟੇ ਪਹਿਲਾਂ, ਠੀਕ ਹੈ, ਆਪਾਂ ਨੂੰ ਪਤਾ ਆ ਕਿ ਨੰਬਰਸ ਘਟੇ। ਉਸ ਤੋਂ ਬਾਅਦ ਇਹਨਾਂ ਨੇ ਕੁਛ ਕੁ ਬਿਲਸ ਤੇ ਕੁਛ ਪਾਵਰਸ ਨੂੰ ਇੰਟਰੋਡਿਊਸ ਕਰਨ ਦੀ ਕੋਸ਼ਿਸ਼ ਕੀਤਾ, ਕੁਛ ਪਾਸ ਹੋਏ, ਕੁਛ ਨਹੀਂ, ਜੋ ਵੀ ਸਭ ਕੁਛ ਹੋਇਆ, ਠੀਕ ਹੈ। ਹੁਣ ਰੀਸੈਂਟਲੀ ਕੀ ਹੋਇਆ ਤੁਹਾਨੂੰ ਪਤਾ ਆ, ਛੱਬੀ ਸੌ ਜਾਣਿਆਂ ਦੀ ਫਾਈਲਸ ਜਿਹੜੀਆਂ ਸੀ O I O I N P ਦੇ ਅੰਡਰ, ਟ੍ਰੇਡ ਦੇ ਅੰਡਰ, ਉਹ ਰਿਟਰਨ ਕਰ ਦਿੱਤੀਆਂ ਗਈਆਂ, ਇਹ ਕਹਿ ਕੇ ਵੀ ਸਾਨੂੰ ਇਹ ਨਹੀਂ ਪਤਾ ਵੀ ਕਿਹਦੀ ਜੈਨੂਇਨ ਫਾਈਲ ਆ ਤੇ ਕਿਹਦੀ ਫੇਕ ਫਾਈਲ ਆ, ਕਿਹਦੇ ਜੈਨੂਇਨ ਪੇਰੋਲ ਆ ਤੇ ਕਿਹਦੇ ਫੇਕ ਪੇਰੋਲ ਆ। ਦੇਖੋ ਜੀ, ਉਹ ਸਟੂਡੈਂਟ ਇਸ ਟਾਈਮ ਤੇ ਕਰ ਰਿਹਾ ਧਰਨਾ, ਧਰਨਾ ਲਾ ਰਿਹਾ, ਠੀਕ ਹੈ, ਪ੍ਰੋਟੈਸਟ ਕਰ ਰਿਹਾ। I don't know, ਮੇਰੀ ਫੁੱਲ ਸਿੰਪਥੀ ਉਹਨਾਂ ਨਾਲ ਜਿਹੜੇ ਜੈਨੂਇਨ ਆ, ਕਿਉਂਕਿ ਜਿਹੜੇ ਜੈਨੂਇਨ ਆ ਉਹੀ ਧਰਨਾ ਲਾਉਣਗੇ, ਠੀਕ ਆ। ਮੇਰੀ ਫੁੱਲ ਸਿੰਪਥੀ ਆ, ਮੈਂ ਚਾਹੁੰਦਾ ਉਹਨਾਂ ਦਾ ਕੋਈ ਹੱਲ ਨਿਕਲੇ, ਬਟ ਮੈਨੂੰ ਲੱਗਦਾ ਨਹੀਂ ਹੈ ਸ਼ਾਇਦ ਉਹਨਾਂ ਦੀ ਇਹ ਸੁਣਨਗੇ ਜਿਨ੍ਹਾਂ ਨੇ ਐਡਾ ਵੱਡਾ ਸਟੈਪ ਚੱਕਿਆ ਸਰਕਾਰ ਨੇ, ਕਿਉਂਕਿ ਉਹਨਾਂ ਤੋਂ ਪਾਵਰ ਆਫ ਕੋਰਸ ਜ਼ਿਆਦਾ। ਮੈਨੂੰ ਲੱਗਦਾ ਨਹੀਂ ਇੱਦਾਂ ਉਹਨਾਂ ਦੀ ਸੁਣਨਗੇ ਇਹ, ਪਰ ਮੈਂ ਚਾਹੁੰਦਾ ਉਹਨਾਂ ਦੀ ਸੁਣੀ ਜਾਵੇ, ਠੀਕ ਹੈ। ਇਹਦੇ 'ਚ ਫਰਕ ਆ, ਮੈਨੂੰ ਨਾ ਬੋਲਣ ਲੱਗ ਜਾਓ ਵੀ ਤੂੰ ਸਟੂਡੈਂਟ ਦੇ ਖਿਲਾਫ ਆ। ਮੈਨੂੰ ਜੋ ਲੱਗ ਰਿਹਾ, ਜੋ ਹੈ ਹਾਲਾਤ ਅੱਜ ਦੇ, ਮੈਂ ਉਹ ਦੱਸ ਰਿਹਾ, ਕਿਉਂਕਿ ਸਰਕਾਰ ਕੋਲ ਪਾਵਰ ਜ਼ਿਆਦਾ ਆ, ਠੀਕ ਆ। ਹੁਣ ਉਹ ਲਾ ਰਹੇ ਆ ਵਿਚਾਰੇ ਧਰਨੇ। ਹੁਣ ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ ਉਹਨਾਂ ਦਾ ਕਸੂਰ ਕੀ ਸੀ। ਉਹਨਾਂ ਦਾ ਕਸੂਰ ਕੋਈ ਨਹੀਂ ਸੀ, ਉਹ ਜੈਨੂਇਨ ਐਪਲੀਕੈਂਟ ਸੀਗੇ, ਉਹਨਾਂ ਨੇ ਸਾਰਾ ਪ੍ਰੋਸੈਸ ਆਪਣਾ ਕਰਿਆ। ਤੁਸੀਂ ਜੇ ਕਰਨਾ ਸੀ ਨਾ ਇਹ ਸਭ ਕੁਝ, ਤੁਸੀਂ ਕਰਦੇ ਉਦੋਂ ਕਰਦੇ ਜਦੋਂ ਉਹਨਾਂ ਤੋਂ ਪਿੱਛੇ ਵਰਕ ਪਰਮਿਟ ਤੇ ਟਾਈਮ ਹੁੰਦਾ। ਹੁਣ ਉਹਨਾਂ ਤੋਂ ਪਿੱਛੇ ਵਰਕ ਪਰਮਿਟ ਦੇ ਟਾਈਮ ਤੱਕ ਨਹੀਂ ਆ, ਉਹ ਕੀ ਕਰਨਗੇ? ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਆ। ਲੋਕੀ ਕੀ ਕੀ ਨਹੀਂ ਕਰਦੇ ਯਾਰ, ਕਰਜ਼ਾ ਚੱਕ ਚੱਕ ਕੇ ਆਉਂਦੇ ਆ ਪਿੱਛੋਂ ਸਟੂਡੈਂਟ, ਮੈਨੂੰ ਪਤਾ ਕੀ ਹਾਲਾਤਾਂ ਦੇ ਵਿੱਚ ਆਉਂਦੇ ਆ ਸਟੂਡੈਂਟ ਇੱਥੇ canada ਦੇ ਲਈ। ਤੇ ਅੱਜ ਕੀ ਉਹ ਮੂੰਹ ਵਾਪਸ ਲੈ ਕੇ ਜਾਣਗੇ ਵੀ ਅਸੀਂ ਪੀਆਰ ਨਹੀਂ ਹੋਏ ਪੰਜ ਛੇ ਸਾਲਾਂ ਬਾਅਦ? ਕਈਆਂ ਨੇ ਤਾਂ ਪੰਜ ਛੇ ਸਾਲਾਂ ਦੇ ਵਿੱਚ ਪਿੱਛੇ ਜਾ ਕੇ ਇੱਕ ਵਾਰੀ ਨਹੀਂ ਦੇਖਿਆ। ਤੇ ਉਸ ਤੋਂ ਬਾਅਦ ਹਜੇ ਹੋ ਸਕਦਾ ਇਹ ਸ਼ੁਰੂਆਤ ਹੋਵੇ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਹਜੇ ਬਹੁਤ ਚੀਜ਼ਾਂ ਹੋਣੀਆਂ ਆ। ਤੇ ਹਜੇ ਤੁਸੀਂ ਦੇਖਿਓ, ਹੋ ਸਕਦਾ ਵੀ ਹੈਲਥ ਕੇਅਰ ਦੇ ਵਿੱਚ, ਫਰੈਂਚ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਅੱਗੇ ਤੁਹਾਨੂੰ ਦੇਖਣ ਨੂੰ ਮਿਲਣ, ਕਰ ਸਕਦੇ ਆ, ਠੀਕ ਆ, ਤੇ ਕਰਨਗੇ ਵੀ। ਤੇ ਇਹਦੇ ਵਿੱਚ ਗਲਤੀ ਕਿਤੇ ਨਾ ਕਿਤੇ ਆਪਣੇ ਲੋਕਾਂ ਦੀ ਵੀ ਹੈ ਜਿਨ੍ਹਾਂ ਨੇ ਸਕੈਮ ਕਰਨ ਦੀ ਸਿਸਟਮ ਨੂੰ ਕੋਸ਼ਿਸ਼ ਕੀਤੀ, ਉਹਨਾਂ ਦੇ ਕਰਕੇ ਹੁਣ ਸਾਰੇ ਸਫਰ ਕਰ ਰਹੇ ਆ। ਤੇ ਇਹ ਹਜੇ ਸ਼ੁਰੂਆਤ ਆ, ਕਿਤੇ ਨਾ ਕਿਤੇ ਤੁਸੀਂ ਦੇਖਿਓ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਤੇ ਜਿਹੜੇ ਜੈਨੂਇਨ ਐਪਲੀਕੈਂਟਸ ਆ ਉਹ ਵੀ ਇਹਨਾਂ ਚੱਕਰਾਂ ਦੇ ਵਿੱਚ ਫਸਣਗੇ। ਸੋ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਨਾ, ਉਹ ਹਾਲਾਤ ਇੱਦਾਂ ਦੇ ਬਣਾਉਣਾ ਚਾਹੁੰਦੀ ਆ, ਉਹ ਇਨਡਾਇਰੈਕਟਲੀ ਤੁਹਾਨੂੰ ਕਹਿਣਾ ਚਾਹੁੰਦੀ ਹੈ ਵੀ ਤੁਸੀਂ ਆਪ ਵਾਪਸ ਚੱਲ ਜਾਓ।
ਸਮਝ ਇਹ ਅਮਰੀਕਾ ਵਰਗਾ ਸਿਸਟਮ ਨਹੀਂ ਇੱਥੇ ਵੀ ਤੁਹਾਨੂੰ ਚੱਕ ਚੱਕ ਕੇ ਕੰਮਾਂ ਤੋਂ, ਘਰਾਂ ਤੋਂ ਡਿਪੋਰਟ ਕਰਨਗੇ। ਪਰ ਇਹ ਇੱਦਾਂ ਦੇ ਹਾਲਾਤ ਹੀ ਇੱਦਾਂ ਦੇ ਬਣਾ ਦੇਣੇ ਚਾਹੁੰਦੇ ਆ ਵੀ ਸਟੂਡੈਂਟ ਆਪ ਮਜਬੂਰ ਹੋ ਕੇ ਕਵੇ ਵੀ ਸਾਡੇ ਹੱਥ ਖੜ੍ਹੇ, ਅਸੀਂ ਵਾਪਸ ਚੱਲੇ ਹਾਂ ਆਪਣੇ ਮੁਲਕ। ਕਿ ਪਹਿਲੀ ਗੱਲ, ਕੰਮਾਂ ਦਾ ਇੱਥੇ ਕੁਛ ਪਤਾ ਨਹੀਂ ਆ, ਸਟੂਡੈਂਟ ਅੱਧੇ ਸਟ੍ਰੈਸ ਦੇ ਵਿੱਚ ਨੇ, ਪੀ ਆਰ ਦਾ ਔਖਾ ਸਿਸਟਮ ਹੋ ਗਿਆ, ਕੁਛ ਸਮਝ ਨਹੀਂ ਆਉਣ ਡਿਆ, ਉੱਤੋਂ ਐਡਾ ਵੱਡਾ ਝਟਕਾ ਲੱਗਣਾ ਛੱਬੀ ਸੌ ਸਟੂਡੈਂਟਸ ਨੂੰ। ਮੈਂ ਮੰਨਦਾ ਛੱਬੀ ਸੌ ਦੇ ਵਿੱਚ ਹੋ ਸਕਦਾ ਦੋ ਸੌ ਐਪਲੀਕੈਂਟ ਇੱਦਾਂ ਦਾ ਹੁੰਦਾ ਜਿਨ੍ਹਾਂ ਦੀਆਂ ਫੇਕ ਪ੍ਰੋਫਾਈਲਸ ਹੁੰਦੀਆਂ, ਉਹਨਾਂ ਨੇ ਫੇਕ ਸਭ ਕੁਛ ਕੀਤਾ ਹੁੰਦਾ, ਹੋ ਸਕਦਾ ਦੋ ਸੌ, ਤਿੰਨ ਸੌ, ਚਾਰ ਸੌ ਹੁੰਦਾ। ਪਰ ਕੀ ਛੱਬੀ ਸੌ ਜਾਣਾ, ਛੱਬੀ ਸੌ ਜਾਣੇ ਦਾ ਛੱਬੀ ਸੌ ਉਹਨਾਂ ਨੇ ਸਿਸਟਮ ਦੇ ਨਾਲ ਘੁਟਾਲਾ ਕਰਨ ਦੀ ਕੋਸ਼ਿਸ਼ ਕੀਤੀ? ਫਿਰ ਤਾਂ ਇਹਦਾ ਮਤਲਬ ਆ ਨਾ ਵੀ ਤੁਹਾਡਾ ਸਿਸਟਮ ਪੂਰਾ ਹੀ ਇਮੀਗ੍ਰੇਸ਼ਨ ਦਾ ਕਰਪਟ ਹੋ ਚੁੱਕਿਆ, ਤੁਹਾਨੂੰ ਪੂਰਾ ਸਿਸਟਮ ਇਮੀਗ੍ਰੇਸ਼ਨ ਦੇ ਉੱਪਰ ਕੰਮ ਕਰਨ ਦੀ ਲੋੜ ਆ। ਫਿਰ ਤਾਂ ਬਹੁਤ ਵੱਡਾ ਕੁਐਸਚਨ ਰੇਜ਼ ਹੁੰਦਾ canada ਦੀ ਇਮੀਗ੍ਰੇਸ਼ਨ 'ਤੇ। ਫਿਰ ਇੱਕ ਗੱਲ ਮੈਨੂੰ ਹੋਰ ਦੱਸੋ, ਇਕੱਲੇ ਸਟੂਡੈਂਟ ਕਿਉਂ ਸਫਰ ਕਰਨ ਫਿਰ ਇਸ ਚੀਜ਼ ਦੇ ਨਾਲ, ਜਿਹੜੇ ਜੈਨੂਇਨ ਸਟੂਡੈਂਟ ਆ? ਕੀ ਜਿਹੜੇ ਏਜੰਟਾਂ ਨੇ ਉਹਨਾਂ ਦੀਆਂ ਫਾਈਲਾਂ ਲਾਈਆਂ, ਉਹ ਨਹੀਂ ਕਰਨੇ ਚਾਹੀਦੇ ਸਫਰ ਇਸ ਚੀਜ਼ ਦੇ ਨਾਲ? ਉਹਨਾਂ ਨੂੰ ਵੀ ਫੜੋ ਨਾ, ਉਹ ਕਾਹਤੋਂ ਨਹੀਂ ਸਫਰ ਕਰ ਰਹੇ ਇਸ ਚੀਜ਼ ਦੇ ਨਾਲ? ਉਹ ਵੀ ਸਫਰ ਕਰਨੇ ਚਾਹੀਦੇ ਆ। ਪਰ ਨਹੀਂ, ਇਕੱਲੇ ਸਟੂਡੈਂਟ ਸਫਰ ਕਰਨਗੇ, ਕਿਸੇ ਏਜੰਟ ਦਾ ਕੁਛ ਨਹੀਂ ਜਾਣਾ। ਜਿਹੜੇ ਬਿਜ਼ਨਸਿਸ ਜਿਨ੍ਹਾਂ ਤੋਂ ਪੇਰੋਲ ਰਨ ਹੋਏ ਸੀਗੇ, ਭਾਵੇਂ ਜੈਨੂਇਨ ਸੀ ਭਾਵੇਂ ਨਹੀਂ ਸੀ ਜੈਨੂਇਨ, ਉਹਨਾਂ ਨੂੰ ਨਹੀਂ ਸਵਾਲ ਹੋਣੇ ਚਾਹੀਦੇ? ਉਹਨਾਂ ਨੂੰ ਨਹੀਂ ਪੁੱਛਿਆ ਜਾਣਾ ਚਾਹੀਦਾ ਵੀ ਭਾਈ ਇਹ ਬੰਦੇ ਤੁਹਾਡੇ ਤੋਂ ਕੰਮ ਕਰਦੇ ਸੀ ਜਾਂ ਨਹੀਂ ਕਰਦੇ ਸੀ? ਨਹੀਂ, ਕਿਸੇ ਨੇ ਉਹਨਾਂ ਨੂੰ ਨਹੀਂ ਪੁੱਛਣਾ, ਕਿਸੇ ਨੇ ਕਿਸੇ ਏਜੰਟ ਤੋਂ ਨਹੀਂ ਪੁੱਛਣਾ। ਕੌਣ ਫਸੇਗਾ? ਸਿਰਫ ਸਟੂਡੈਂਟ, ਜਿਹੜੇ ਇੰਨੀ ਠੰਡ ਦੇ ਵਿੱਚ ਧਰਨਾ ਲਾਉਂਦੇ ਪਏ ਨੇ। ਮੈਨੂੰ ਦੁੱਖ ਹੁੰਦਾ ਇਸ ਚੀਜ਼ ਦਾ। ਮੈਂ ਸਟੂਡੈਂਟ ਟਾਈਮ ਦੇਖਿਆ ਇਸ ਕੰਟਰੀ ਦੇ ਵਿੱਚ, ਮੈਨੂੰ ਪਤਾ ਹੈ ਕੀ ਬੀਤਦੀ ਆ, ਅਤੇ ਉਹ ਫਰਜ਼ ਬਣਦਾ ਮੇਰਾ ਵੀ ਮੈਂ ਉਹਨਾਂ ਦੇ ਬਿਹਾਫ 'ਤੇ ਬੋਲਾਂ। ਜੇ ਰੱਬ ਨੇ ਮੈਨੂੰ ਥੋੜ੍ਹੀ ਜਿਹੀ ਕੋਈ ਬੋਲਣ ਦੀ ਸ਼ਮਤਾ ਦਿੱਤੀ ਆ ਜਾਂ ਇੱਕ ਮੈਨੂੰ ਇੱਕ ਮੀਡੀਅਮ, ਇੱਕ ਪਲੈਟਫਾਰਮ ਮਿਲਿਆ, ਮੈਂ ਉਹਨੂੰ ਬੋਲਾਂ। ਮੈਨੂੰ ਨਹੀਂ ਪਤਾ ਵੀ ਉਹਨਾਂ ਦਾ ਕੁਛ ਅੱਗੋਂ ਨਿਕਲੂਗਾ, ਕੁਛ ਨਹੀਂ ਨਿਕਲੂਗਾ, ਸ਼ਾਇਦ ਉਹਨਾਂ ਦਾ ਕੁਛ ਨਾ ਸੋਲਿਊਸ਼ਨ ਹੀ ਕੱਢਣ, ਠੀਕ ਆ। ਪਰ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ, ਪਲੀਜ਼ ਸੁਧਰ ਜਾਓ ਜਿਹੜੇ ਤੁਸੀਂ ਆਹ ਸਿਸਟਮ ਦੇ ਨਾਲ ਘੁਟਾਲੇ ਕਰਨ ਦੀ ਕੋਸ਼ਿਸ਼ ਕਰਦੇ ਹੋ, ਜਿਹੜੇ ਫੇਕ ਪੇਰੋਲਸ ਜਾਂ ਫੇਕ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹੋ। ਤੁਹਾਡੇ ਚੱਕਰਾਂ ਦੇ ਕਰਕੇ ਜਿਹੜੇ ਮਿਹਨਤੀ ਆ ਨਾ ਸਟੂਡੈਂਟ, ਜਿਹੜੇ ਡਿਜ਼ਰਵ ਕਰਦੇ ਸੀਗੇ, ਉਹ ਅੱਜ ਸਫਰ ਕਰ ਰਹੇ ਆ। ਸ਼ਾਇਦ ਉਹਨਾਂ ਦੀ ਅੱਜ ਪੀ ਆਰ ਹੋ ਜਾਂਦੀ, ਬਟ ਨਹੀਂ, ਉਹ ਅੱਜ ਉਹ ਸਫਰ ਕਰ ਰਹੇ ਆ ਜੋ ਧਰਨੇ ਲਾ ਰਹੇ ਆ। ਉਹ ਵਿਚਾਰੇ ਕਿਸ ਕੰਡੀਸ਼ਨਾਂ ਤੋਂ ਪਿੱਛੋਂ ਆਏ ਆ, ਕਿੰਨੇ ਕਰਜ਼ੇ ਚੱਕੇ ਆ, ਕੀ ਉਹਨਾਂ ਦੇ ਹਾਲਾਤ ਆ, ਤੁਸੀਂ ਸੋਚ ਨਹੀਂ ਸਕਦੇ। ਕੀ ਸਟ੍ਰੈਸ ਹੁੰਦਾ ਬੰਦੇ ਦਾ ਨਾ, ਮਰਨ ਹੋ ਜਾਂਦਾ ਜਿਹਨੇ ਇੰਨੀ ਮਿਹਨਤ ਕੀਤੀ ਹੋਵੇ, ਇੰਨਾ ਵੇਟ ਕੀਤਾ ਹੋਵੇ। ਸਿਰਫ ਕੁਝ ਕੁ ਬੈਡ ਐਪਲਸ ਕਰਕੇ, ਕੁਝ ਕੁ ਮਾੜੇ ਲੋਕਾਂ ਕਰਕੇ ਅੱਜ ਉਹ ਸਾਰੇ ਸਫਰ ਕਰ ਰਹੇ ਆ। ਅਤੇ ਇਹ ਕਿਤੇ ਨਾ ਕਿਤੇ ਇੰਡੀਕੇਸ਼ਨ ਆ ਮੈਨੂੰ ਲੱਗਦਾ ਜਿੱਥੋਂ ਤੱਕ ਕਿ canada ਦੀ ਸਰਕਾਰ ਡਾਇਰੈਕਟਲੀ ਨਹੀਂ, ਤੁਹਾਨੂੰ ਇਨਡਾਇਰੈਕਟਲੀ ਇਸ਼ਾਰੇ ਦੇ ਰਹੀ ਆ ਵੀ ਆਪਣੇ ਮੁਲਕ ਵਾਪਸ ਜਾਓ ਤੁਸੀਂ। ਹਾਲਾਤ ਇੱਦਾਂ ਦੇ ਬਣਾ ਦੇਣੇ ਆ ਇਹਨਾਂ ਨੇ, ਬਣਾ ਤੇ ਹੋਏ ਆ ਰਾਈਟ now. ਜਿਹੜਾ ਸਟੂਡੈਂਟ ਮਿਹਨਤ ਕਰਕੇ ਪੀ ਆਰ ਲੈਣ ਨੂੰ ਰੈਡੀ ਆ ਨਾ, ਉਹ ਵੀ ਅੱਜ ਡਰ ਰਿਹਾ ਵੀ ਸਾਡਾ ਇੱਥੇ ਫਿਊਚਰ ਕੀ ਬਣੂਗਾ। ਹਾਲਾਤ ਇਹਨਾਂ ਨੇ ਬਣਾਏ ਹੋਏ ਆ। ਇਹ ਨਾ ਸੋਚੋ ਮੈਂ ਤੁਹਾਨੂੰ ਨੈਗੇਟਿਵ ਕਰ ਰਿਹਾ, ਮੈਂ ਜੋ ਹਾਲਾਤ ਹੈ ਮੈਂ ਉਸ ਦੇ ਬਿਹਾਫ 'ਤੇ ਤੁਹਾਨੂੰ ਬਸ ਅਵੇਅਰ ਕਰ ਰਿਹਾ, ਠੀਕ ਆ। ਬਾਕੀ ਦੇਖੋ ਵੀ ਜਿਹੜੇ ਮਿਹਨਤ ਕਰ, ਜਿਹੜੇ ਜੈਨੂਇਨ ਆ ਨਾ, ਜਿਹੜੇ ਮਿਹਨਤ ਕਰਨਗੇ, ਉਹ ਅੱਜ ਨਹੀਂ ਤਾਂ ਕੱਲ੍ਹ ਉਹਨਾਂ ਦਾ ਕੁਛ ਨਾ ਕੁਛ ਜ਼ਿੰਦਗੀ 'ਚ ਹੋ ਜਾਊਗਾ। canada ਨਹੀਂ ਹੋਊ, ਪਿੱਛੇ ਆ ਕੇ ਹੋ ਜਾਊਗਾ, ਠੀਕ ਆ। ਪਰਮਾਤਮਾ 'ਤੇ ਭਰੋਸਾ ਰੱਖੋ, ਤੁਹਾਡਾ ਕੁਛ ਨਾ ਕੁਛ ਹੋ ਜਾਊਗਾ ਜ਼ਿੰਦਗੀ 'ਚ, ਹਾਰ ਨਹੀਂ ਮੰਨੀ ਦੀ।
ਜ਼ਿੰਦਗੀ ਇੱਥੇ ਆ canada ਅਤੇ canada ਦੀ ਪੀ ਆਰ ਇੱਥੇ ਆ, ਠੀਕ ਆ। ਇਹ ਸਭ ਕੁਛ ਨਹੀਂ ਹੈਗਾ, ਕਈ ਇਸ ਚੀਜ਼ ਨੂੰ ਸਭ ਕੁਛ ਬਣਾ ਲੈਂਦੇ। ਮੈਂ ਹਮੇਸ਼ਾ ਕਹਿੰਦਾ ਜ਼ਿੰਦਗੀ ਇੱਥੇ ਆ ਅਤੇ ਜ਼ਿੰਦਗੀ ਵੱਲ ਦੇਖੋ ਅੱਗੇ, ਬਹੁਤ ਕੁਛ ਅਪੋਰਚੁਨਿਟੀਜ਼ ਆ ਤੁਹਾਡੇ ਕੋਲ। ਅਤੇ ਜਿਹੜੇ ਹਜੇ ਸਟੂਡੈਂਟ ਆਏ ਵੀ, ਜਿਹੜੇ ਵਰਕ ਪਰਮਿਟ 'ਤੇ, ਮਿਹਨਤ ਕਰਦੇ ਰਹੋ, ਤੁਹਾਡੀ ਕਿਸਮਤ 'ਚ ਹੋਇਆ, ਠੀਕ ਆ, ਪਰਮਾਤਮਾ ਨੇ ਚਾਹਿਆ ਤਾਂ ਤੁਹਾਨੂੰ ਜ਼ਰੂਰ ਪੀ ਆਰ ਮਿਲ ਜੂਗੀ, ਤੁਸੀਂ ਇਸ ਕੰਟਰੀ ਦੇ ਵਿੱਚ ਕਾਮਯਾਬ ਹੋਵੋਗੇ। ਪਰ ਇਸ ਵੀਡੀਓ ਦੇ ਵਿੱਚ ਦੋ ਮੇਨ ਗੱਲਾਂ। ਇੱਕ ਤਾਂ ਜਿਹੜੇ ਆਹ ਸਿਕਸ ਸਿਸਟਮ ਨਾਲ ਘੁਟਾਲਾ ਕਰਨ ਦੀ ਕੋਸ਼ਿਸ਼ ਕਰਦੇ, ਤੁਸੀਂ ਇਹ ਕੰਮ ਨਾ ਕਰੋ, ਤੁਹਾਡੇ ਕਰਕੇ ਸਾਰੇ ਸਫਰ ਕਰ ਰਹੇ ਆ। ਦੂਜੀ ਗੱਲ, ਬਹੁਤ ਆਪਾਂ ਇੱਥੇ ਛਲਾਰੂਪੁਣਾ ਕਰ ਲਿਆ, ਬਹੁਤ ਗੰਦ ਮਚਾ ਲਿਆ ਇਸ ਕੰਟਰੀ ਦੇ ਵਿੱਚ, ਉਹਦੇ ਅੱਜ ਸਾਰੇ ਨਤੀਜੇ ਦੇਖਣ ਨੂੰ ਮਿਲਦੇ। ਇੰਨੀ ਸਟ੍ਰਿਕਟਨੈਸ ਇਸ ਟਾਈਮ 'ਤੇ ਹੋ ਚੁੱਕੀ ਹੈ ਜਿਹੜੀ ਕਦੀ ਹੋਈ ਨਹੀਂ ਸੀ, ਠੀਕ ਹੈ। ਪਲੀਜ਼ ਹੁਣ ਇਹੋ ਜਿਹੇ ਕੰਮ ਬਿਲਕੁਲ ਕਰਨੇ ਬੰਦ ਕਰ ਦਿਓ, ਆਪਾਂ ਸੁਧਰ ਕੇ ਰਹੀਏ, ਠੀਕ ਹੈ। ਅਤੇ ਸਰਕਾਰ ਨੇ ਵੀ ਜੋ ਕਰਿਆ ਆ ਇਹਨਾਂ ਦੇ ਨਾਲ, ਉਹ ਤਾਂ ਬਹੁਤ ਮਾੜਾ ਕਰਿਆ, ਵੀ ਸਭ ਦੇ ਨਾਲ ਨਹੀਂ ਸੀ ਇੱਦਾਂ ਹੋਣਾ ਚਾਹੀਦਾ। I don't know ਕਿਸ ਕੀ ਤਰੀਕਾ ਅਪਣਾਉਣਾ ਸੀ, ਡੈਪਥ 'ਚ ਡੈਪਥ 'ਚ ਜਾਂਦੇ, ਕੋਈ ਹੋਰ ਤਰੀਕਾ ਅਪਣਾਉਂਦੇ, ਫਿਗਰ ਆਊਟ ਕਰਦੇ ਵੀ ਕਿਹੜਾ ਜੈਨੂਅਨ ਐਪਲੀਕੈਂਟ ਆ ਅਤੇ ਕਿਹੜਾ ਫੇਕ ਆ, ਉਹਦੇ ਅਕੋਰਡਿੰਗ ਫਿਰ ਫਿਗਰ ਆਊਟ ਕਰਦੇ ਸੀ ਕੀ ਕਰਨਾ। ਇਹ ਕੋਈ ਤਰੀਕਾ ਨਹੀਂ ਹੈ, ਇਹ ਤਾਂ ਆਪਣੀ ਜਾਨ ਛੁਡਾਉਣ ਵਾਲੀ ਕੰਮ ਹੈ ਜੀ, ਸਾਰਿਆਂ ਨੂੰ ਕਹੋ ਚਲੋ ਜੀ, ਇੱਦਾਂ ਨਹੀਂ ਹੁੰਦਾ। ਇਹਨਾਂ ਨੇ ਤੁਹਾਡੀ ਕੰਟਰੀ ਦੇ ਵਿੱਚ ਟੈਕਸ ਪੇ ਕਰਿਆ, ਮਿਹਨਤ ਕਰੀ ਹੈ ਇੰਨੇ ਇੰਨੇ ਸਾਲ, ਜਦੋਂ ਕੋਈ ਨਹੀਂ ਕੰਮ ਕਰਦਾ ਹੁੰਦਾ ਨਾ, ਕਰੋਨਾ ਦੇ ਵਿੱਚ ਇਹੀ ਸਟੂਡੈਂਟ ਬਾਹਰ ਜਾ ਕੇ ਕੰਮ ਕਰਦੇ ਸੀ। ਇਹੀ ਹੈ ਜੀ ਵੀਡੀਓ, I hope ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਮੈਂ ਉਮੀਦ ਕਰਦਾ ਵੀ ਇਹਨਾਂ ਦਾ ਕੋਈ ਸੋਲਿਊਸ਼ਨ ਨਿਕਲੇ, ਕੁਛ ਇਹਨਾਂ ਦਾ ਬਣੇ, ਸ਼ਾਇਦ ਸਰਕਾਰ ਇਹਨਾਂ ਦੀ ਸੁਣ ਲਵੇ, ਕੁਛ ਬਣ ਜਾਵੇ। ਬਾਕੀ ਪਰਮਾਤਮਾ ਮਿਹਰ ਕਰੇ ਤੁਹਾਡੇ 'ਤੇ ਵੀਰੋ ਭੈਣੋ, ਅਤੇ ਪਰਮਾਤਮਾ ਤੁਹਾਡੀ ਸੁਣੇ, ਚੜ੍ਹਦੀ ਕਲਾ ਦੇ ਵਿੱਚ ਰਹੋ, ਪੋਜ਼ੀਟਿਵ ਰਹੋ, ਪਰਮਾਤਮਾ 'ਤੇ ਯਕੀਨ ਰੱਖੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਸਾਰਿਆਂ ਦਾ।